ਦੋਸਤੋ ਨਮਸਕਾਰ, Roshni Punjab ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ 350 ਸਾਲਾ ਨਗਰ ਕੀਰਤਨ ਕੱਢਿਆ ਗਿਆ। ਇਹ ਨਗਰ ਕੀਰਤਨ ਦਮਦਮਾ ਸਾਹਿਬ ਤੋਂ ਲਾ ਕੇ ਅਨੰਦਪੁਰ ਸਾਹਿਬ ਤੱਕ ਸਮਾਪਤੀ ਕੀਤੀ ਜਾਵੇਗੀ। ਇਸ ਵਿੱਚ ਕਾਫੀ ਸ਼ਰਧਾਲੂਆਂ ਨੇ ਹਿੱਸਾ ਲਿਆ ਅਤੇ ਰਾਹ ਵਿੱਚ ਲੰਗਰ ਭੋਜਨ ਦਾ, ਚਾਹ ਪਾਣੀ, ਮੱਠੀਆਂ, ਬ੍ਰੈਡ ਆਦਿ ਦੇ ਲੰਗਰ ਵੀ ਵਰਤਾਏ ਗਏ। ਇਸ ਨਗਰ ਕੀਰਤਨ ਵਿੱਚ ਨਗਰ ਨਿਗਮ ਦੇ ਮੇਅਰ ਸ਼੍ਰੀ ਪਦਮਜੀਤ ਮਹਿਤਾ ਨੇ ਸ਼ਿਰਕਤ ਕੀਤੀ। ਇਹਨਾਂ ਦੀ ਅਗਵਾਈ ਹੇਠ ਨਗਰ ਕੀਰਤਨ ਕੱਢਿਆ ਗਿਆ। ਆਓ ਦੇਖਦੇ ਹਾਂ ਨਗਰ ਕੀਰਤਨ ਦੀਆਂ ਕੁਝ ਝਲਕੀਆਂ। ਬਠਿੰਡਾ ਤੋਂ Roshni Punjab ਦੀ ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਕੀ ਕਹਿਣਾ ਚਾਹੋਗੇ, ਨਗਰ ਕੀਰਤਨ ਦੇ ਵਿੱਚ ਆਏ ਹੋ ਤੁਸੀਂ ਅੱਜ ਸਾਡੇ?
ਅੱਜ ਸਾਰੀ ਸੰਗਤ ਨੂੰ ਬੜਾ ਸੁਭਾਗ ਪ੍ਰਾਪਤ ਹੋਇਆ। ਅੱਜ ਇਹ ਯਾਤਰਾ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋ ਕੇ ਅਨੰਦਪੁਰ ਸਾਹਿਬ ਨੂੰ ਚੱਲ ਰਹੀ ਹੈ। 350 ਸਾਲਾ ਜੋ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੀ ਹੈ ਪੰਜਾਬ ਸਰਕਾਰ। ਸਾਡੇ ਬੱਚਿਆਂ ਨੂੰ, ਆਮ ਲੋਕਾਂ ਨੂੰ ਬੜਾ ਸਿੱਖਣ ਨੂੰ ਮਿਲੂਗਾ, ਸਾਡੇ ਗੁਰੂਆਂ ਬਾਰੇ ਸਿੱਖਣ ਨੂੰ ਮਿਲੂਗਾ ਤੇ ਸਹੀ ਰਸਤੇ ਤੇ ਚੱਲਣਗੇ। ਸੋ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ। ਅੱਜ ਮੇਰੇ ਬਠਿੰਡਾ ਦਿਹਾਤੀ ਦੇ ਵਿੱਚ ਦਮਦਮਾ ਸਾਹਿਬ ਚੱਲ ਕੇ ਪਹਿਲਾ ਪੜਾਅ ਸੀਗਾ। ਸੋ ਸਾਰਿਆਂ ਨੇ ਬਹੁਤ ਬਹੁਤ ਸੁਭਾਗ ਪ੍ਰਾਪਤ ਹੋਇਆ ਤੇ ਸਾਰੀਆਂ ਖੁਸ਼ੀਆਂ ਮਾਨੀਆਂ ਸਾਰੇ ਨੇ, ਸਤਸੰਗ ਨੇ, ਸਾਰਿਆਂ ਨੇ ਸਹਿਯੋਗ ਦਿੱਤਾ। ਸਾਰੇ ਇੱਥੇ ਆ ਜਿੰਨੇ ਨਗਰ ਵਾਸੀ ਆ, ਸਾਰਿਆਂ ਨੇ ਬਹੁਤ ਸਹਿਯੋਗ ਰਿਹਾ। ਧੰਨਵਾਦ ਜੀ।
ਇੱਕ ਪਿੰਡ ਪਿੰਡ ਤੇ ਜਿੱਥੇ ਇਹਨਾਂ ਦਾ ਪ੍ਰੋਗਰਾਮ ਸੀਗਾ, ਸਵੇਰੇ 7 ਵਜੇ ਚੱਲ ਕੇ ਤਕਰੀਬਨ ਘੰਟੇ ਦਾ ਪ੍ਰੋਗਰਾਮ ਸੀ, 4 ਘੰਟੇ ਲੱਗੇ ਆ ਉਸ ਨੂੰ। ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਲੋਕ ਲੰਗਰ ਦਾ ਪ੍ਰਬੰਧ ਕਰਦੇ ਆ, ਚਾਹ ਪਾਣੀ ਦਾ ਪ੍ਰਬੰਧ ਕਰਦੇ ਆ। ਅਸੀਂ ਪੂਰੀ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਆ ਜੀ। ਨਾਲ ਨਾਲ ਇੱਕ ਸਾਡੀਆਂ ਟੀਮਾਂ ਨਾਲ ਨਾਲ ਜਾ ਰਹੀਆਂ, ਥੋੜੇ ਥੋੜੇ ਸਪੈਨ ਤੇ ਇੱਕ ਡੀਐਸਪੀ, ਐਸਪੀ ਸਾਹਿਬ ਲੱਗੇ ਹੋਏ ਆ, ਸਾਡੇ ਮੈਡਮ ਐਸਐਸਪੀ ਆਪ ਹਰ ਗੱਲ ਨੂੰ ਨਿਰੀਖਣ ਕਰ ਰਹੇ ਆ। ਡੀਸੀ ਸਾਹਿਬ ਦੇ ਨਾਲ ਹਰ ਗੱਲ ਨੂੰ ਆਬਜ਼ਰਵ ਕੀਤਾ ਜਾ ਰਿਹਾ। ਬਿਲਕੁਲ ਲੋਕਾਂ ਨੂੰ ਕਿਸੇ ਕਿਸੇ ਵੀ ਕਿਸਮ ਦਾ ਕੋਈ ਲੋਕਾਂ ਨੂੰ ਕੋਈ ਟ੍ਰੈਫਿਕ ਦੀ ਪ੍ਰੋਬਲਮ ਨਾ ਆਵੇ, ਕਿਸੇ ਵੀ ਕਿਸਮ ਦੀ ਪ੍ਰੋਬਲਮ ਨਾ ਆਵੇ, ਅਸੀਂ ਇਸ ਗੱਲ ਦੇ ਪੂਰੇ ਮੁਦਈ ਹਾਂ।
क्या कहना चाहेंगे आप?
मैं यही कहना चाहूँगा कि आज मैं समझता हूँ बठिंडा वासी बड़े ही कोई हमने पुण्य करे होंगे। ये हमारा सौभाग्य है, आज हमें अवसर मिल रहा है श्री गुरु तेग बहादुर जी के 350 साला शहीदी दिवस को मनाने का, उनके आगे नतमस्तक होने का, उनकी की हुई कुर्बानियों से सीखने का। और आज जो श्री तख्त साहिब तलवंडी साबो से जो नगर कीर्तन चल रहा है, जो कि समर्पण किया जाएगा श्री गुरु तेग बहादुर जी की कुर्बानियों के लिए, जो कि अनंतपुर साहब तक जाएगा। हमारे बठिंडा वासियों ने कोई बहुत ही पुण्य करे होंगे कि आज हमें ये मौका मिल रहा है कि हम उस नगर कीर्तन का स्वागत कर सकें और अपनी श्रद्धा जो है अर्पण कर सकें।
देखा कि मेरे सामने।